ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੰਡ ਕਿੰਨੀ ਆਏ ਤੇ ਫੇਰ ਜਿਹੜਾ ਆਪਾਂ ਨੇ ਪਰਸੋਂ ਮੱਕੀ ਨੂੰ ਪਾਣੀ ਲਾਇਆ ਤਾ। ਲਓ ਜੀ, ਪਾਣੀ ਨਹੀਂ ਆਪਣੇ ਖੜਿਆ ਹੈਗਾ ਜਮਾਂ ਹੀ। ਇੱਧਰ ਮਿਲੋ ਜੀ ਪੰਮੇ ਨੂੰ।
ਸਤਿ ਸ੍ਰੀ ਅਕਾਲ ਜੀ।
ਪੰਮਾ ਵੀ ਆਇਆ ਦਾ ਨਿਗਾਹ ਮਾਰਨ।
ਇੱਕੋ ਦਿਨ ਦੀ ਬੀਜੀ ਵੀ ਅਸੀਂ ਦੋਹਾਂ ਧਿਰਾਂ ਨੇ ਕਹੇ।
ਹਾਂ, ਜਾਨੀ ਪੰਮੇ ਡਾਕਰ ਔਰ ਰੇਤੀ ਜ਼ਮੀਨ ਦਾ ਬਹੁਤ ਫਰਕ ਹੈ।
ਮੇਰੇ ਭੱਸੀ ਜ਼ਮੀਨ ਆ ਮੇਰੇ।
ਹਾਂ, ਤੇਰੇ ਭੱਸੀ ਜੀ ਹੈ, ਤੇਰੇ ਜੰਮ ਬਹੁਤ ਵਧੀਆ ਹੋਇਆ।
ਮੇਰੇ ਨਾ ਨਾ ਮੇਰੇ ਡੱਕ, ਮੇਰੇ ਇੱਕ ਗਿੱਲ ਵੀ ਜ਼ਿਆਦਾ ਸੀ ਤੇਰੇ ਨਾਲੋਂ।
ਹਾਂ ਪੰਮੇ, ਇੱਕ ਹੋਰ ਫਰਕ ਦੇਖਿਆ, ਆ ਦੇਖ ਵਿਚਾਲੇ ਜੇ ਮੱਕੀ ਤੇ ਕਿੰਨੀ ਕੰਮ ਦੀ ਹੈ ਉਰੇ ਜਿੱਤੇ ਬਾਅਦ ਸਾਈਡਾਂ ਪਰ ਜਾਨੂ ਆਪਾਂ ਤੇ ਸਮਝ ਲੈ ਪਹਿਲਾਂ ਟਰਾਈ ਹੋਈ ਹੈ ਉਰੇ ਹੋ ਜਾਨੂ ਆਪਾਂ ਨੇ ਪੰਜ ਚਾਰ ਸਾਈਡ ਬੀਜ ਤੇ ਆਲੇ ਦਾਲੇ ਉਹੀ ਥੋੜੇ ਸਿੱਧੇ ਹੋ ਗਏ ਤੇ ਉਹਦੇ ਬਾਅਦ ਵਿੱਚ ਆਪਾਂ ਨੇ ਬੀਜ ਹੋਰ ਖੋਲਤਾ ਤਾਂ ਫਿਰ ਬਹੁਤ ਵਧੀਆ ਬਿਜਾਈ ਹੋਈ ਵਿਚਾਲੇ ਵਿਚਾਲੇ।
ਨਹੀਂ, ਬਿਜਾਈ ਤਾਂ ਠੀਕ ਆ ਚਲੋ, ਫਿਰ ਵੀ ਫਰਕ ਪੈ ਜੇ ਕਰਦਾ ਜ਼ਮੀਨ ਦਾ।
ਹਾਂ ਚੱਲ ਠੀਕ ਹੈ, ਇੰਨੀ ਸਿੱਧੀ ਵੀ ਨਹੀਂ ਹੈਗੀ। ਹਾਂ ਹਾਂ, ਜਾਣੀ
ਮੇਰੇ ਮਤਲਬ ਆਏ ਆ, ਜਿਹੜਾ ਦਾਣਾ ਜਿੱਥੇ ਗਿਰ ਗਿਆ ਉਹਨੇ ਜੰਮਣਾ ਹੀ ਤਾਂ, ਕਿਉਂਕਿ ਨਾ ਡਾਕਰ ਤੀ ਨਾ ਹੀ ਭੱਸੀ ਆ ਰੇਤਾ।
ਤੇਰੇ ਜੰਮਣਾ ਹੀ ਤਾਂ। ਹਾਂ, ਅੱਛਾ, ਮੇਰੇ ਹਵਾ ਪੈਂਦੀ ਰਹੀ ਹੈ।
ਤੇਰੇ ਹਵਾ ਵੀ, ਮੇਰੇ ਗਿੱਲ ਬਹੁਤੀ ਤੀ।
ਹਾਂ, ਮੇਰੇ ਗਿੱਲ ਵੀ ਘੱਟ ਤੇ ਉਦੋਂ ਬਾਈ ਨੇ ਕਮੈਂਟ ਵੀ ਕਰਿਆ ਤੇ ਇੱਕ ਨੇ ਕਹਿੰਦਾ ਬਿੰਦਰ ਗਿੱਲ ਘੱਟ ਹੈ ਤੇਰੇ।
ਮੇਰੇ ਤਾਂ ਗਿੱਲ ਬਹੁਤ ਤੀ।
ਹਾਂ,
ਤੇ ਉੱਪਰ ਤੇ ਮੈਂ ਸੁਹਾਗਾ ਵੀ ਮੈਂ ਸਵੇਰੇ ਮਾਰਿਆ ਗਿੱਲ ਕਰਕੇ।
ਐਡੀ ਐਡੀ ਹੋ ਗਈ ਤੇਰੀ ਵੀ।
ਮੇਰੀ ਤਾਂ ਇਹਨੂੰ ਬੜੀ ਆ,
ਅੱਛਾ, ਤਾਂ ਫਿਰ ਡੋਜ਼ ਵੱਧ ਦੇਤੀ ਹੋਣੀ ਕੋਈ।
ਸਮਝ ਲੈ ਜਿੱਡੀ ਤੇਰੀ ਉਹ ਆ, ਉਹ ਉੱਡੀ ਮੱਕੀ ਆ ਮੇਰੀ ਤਕਰੀਬਨ।
ਹਾਂ, ਤਾਂ ਡੋਜ਼ ਵੱਧ ਦੇਤੀ ਹੋਣੀ ਆ ਉਹਨੂੰ।
ਦੋਸਤ ਮੈਂ ਦਿੱਤੇ ਨਹੀਂ ਕੁਛ।
ਹਾਂ,
ਇੱਕ ਵਾਰੀ ਯੂਰੀਆ ਪਾਇਆ, ਇੱਕ ਮੈਂ ਸਪਰੇਅ ਕਰੀ ਸੁੰਡੀ ਦੀ ਯਾਰ, ਤਾਕਤ ਦੀ ਬਸ।
ਅੱਛਾ। ਹਾਂ, ਮੈਂ ਵੀ ਇੱਕ ਸਪਰੇਅ ਤੇ ਕਰਤੀ ਉਦਣ ਪਰਸੋਂ ਚੌਥੀ ਕਰੀ ਸਪਰੇਅ ਤਾਂ ਪਰਸੋਂ ਮੈਂ ਪਾਣੀ ਲਾਤਾ।
ਬਸ ਹਾਂ। ਡਾਇਆ ਤੇਰੇ ਸਾਹਮਣੇ ਉਨਾ ਹੀ ਪਾਇਆ ਤਾ ਜਿੱਦਣ ਜਿੰਨਾ ਪਾਇਆ।
ਡਾਇਆ ਉਨਾ ਹੀ ਤੇ ਯੂਰੀਆ ਥੱਲੇ ਪਾਤਾ ਮੈਂ ਇੱਕ। ਅੱਛਾ, ਜਿੱਦਣ ਹੁਣ ਪੈਰ ਖੜਨ ਲੱਗ ਗਿਆ ਉਦੋਂ ਫੇਰ ਪਾ ਦੇਵਾਂ ਯੂਰੀਆ ਇੱਕ।
ਮੈਂ ਵੀ ਯੂਰੀਆ ਪਾ, ਹਾਂ ਯੂਰੀਆ ਤਾਂ ਹੁਣ ਪੈਣਾ ਹੀ ਆ ਦੋ ਤਿੰਨ ਥੈਲੇ ਚ।
ਠੀਕ ਆ।
ਸਪਰੇਅ ਵੀ ਮਾਰਦੀ ਸੁੰਡੀ ਦੀ ਇੱਕ ਅੱਧੀ ਹੋਰ, ਸੁੰਡੀ ਉਹ ਜ਼ਿਆਦਾ ਤੰਗ ਕਰਦੀ ਹੁੰਦੀ ਹੈ ਇਹਨੂੰ।
ਹਾਂ ਨਾ, ਸਪਰੇਅ ਤਾਂ ਮਾਰ ਦੂੰਗਾ। ਹੂੰ ਹੂੰ ਉਹਦਾ ਦੂਏ ਬੈਟਰੀ ਵਾਲੇ ਪੰਪ ਕਿੰਨੇ ਕੁ ਪੰਜ ਛੇ ਪੰਪ ਲੱਗਣੇ ਆ, ਆਪੇ ਕਰ ਦਿੰਦੇ ਉਹ ਤਾਂ ਫਿਰ।
ਹਾਂ ਹਾਂ, ਨਾ ਵਧੀਆ ਠੀਕ ਆ, ਭਰਿਆ ਆਉਣਾ ਖੇਤ।
ਉਹ ਹੂੰ, ਹੋਰ।
ਕੱਖ ਨਹੀਂ ਹੈਗਾ ਤੇਰੇ, ਮੇਰੇ ਹਲੇ ਥੋੜਾ ਜਿਹਾ ਕੱਖ ਹੈਗਾ।
ਅੱਛਾ, ਮੇਰੇ ਫਿਰ ਮੈਂ ਸ਼ਾਇਦ ਕੱਖਾਂ ਦੀ ਲੋੜ ਹੀ ਨਾ ਪਵੇ।
ਕੱਖ ਦੀ ਹੋਈ, ਇਹਨੂੰ ਕਿਆ ਲੋੜ ਕਰਨੀ ਸਪਰੇਅ ਦੀ, ਇਹਦਾ ਟਾਲ ਪਰ ਜਾਣਾ, ਇਹ ਕਿਹੜੇ ਪਕਾਉਣੀ ਆ ਆਪਾਂ ਨੇ।
ਹਾਂ, ਆਹੋ ਚਾਰੇ ਵਾਲੀ ਉਹ ਹੈ। ਠੀਕ ਠੀਕ ਆ।
ਆਹੀ ਯਾਰ, ਇਹ ਥੋੜਾ ਜਿਹਾ ਵੱਧ ਪੈ ਜੂ, ਹੋਰ ਕਿਆ। ਉਹ ਤਾਂ ਫਲ ਵਾਲੀ ਨਹੀਂ ਹੁੰਦਾ ਵੀ ਜਿਹੜੀ ਅਚਾਰ ਵਾਲੀ ਹੁੰਦੀ ਉਹਨੂੰ ਵਧਣ ਨਹੀਂ ਦਿੰਦਾ ਕੱਖ।
ਹਾਂ ਹਾਂ, ਆਹੋ ਇਹ ਤਾਂ ਹੈ।
ਇਹਨੂੰ ਕਿਆ ਰੋਕਣਾ ਵਧਣ ਨੇ ਤੇ ਇਹਨੇ ਤੇ ਆਪ ਕੱਖ ਵਾਲੀ ਹੈ ਵਿਚਾਰੀ ਨੇ ਕਹਿਣਾ ਚੱਲ ਆਪਾਂ ਦੋਹੇ ਟਾਲ ਪਰ ਚੱਲੂਗੇ।
ਹੂੰ ਹੂੰ, ਠੀਕ ਠੀਕ ਹੈ।
<laughs> ਉਹ
ਨਾ ਨਾ, ਵਧੀਆ ਇਹ ਤਾਂ। ਅੱਛਾ, ਜਦ ਤੇ ਨਾ ਹੁਣ ਇੱਕ ਪਹਿਲੀ ਪਾਣੀ ਔਖਾ ਹੁੰਦਾ ਏ, ਹੁਣ ਦੂਏ ਪਾਣੀ ਨੂੰ ਦੇਖੀ ਕਿ ਜੋ ਭਰਕੀ ਵੀ ਲੱਗ ਜਾਵੇ ਉਹਦਾ ਕੋਈ ਚੱਕਰ ਨਹੀਂ ਪੈਂਦਾ।
ਹੂੰ ਉਹਦਾ ਕੋਈ ਚੱਕਰ ਹੀ ਨਹੀਂ। ਇੱਕ ਹੋਰ ਵੀ ਉਹ ਗਾਹਾਂ ਗਾਹਾਂ ਗਰਮੀ ਵਧੀ ਜਾਣੀ ਨਾ।
ਹਾਂ
ਹੁਣ ਇਹ ਦੇਖ ਆਪਣੀ ਇਹ 10 12 ਦਿਨ ਬਾਅਦ ਜੰਮੀ ਸੀ, ਜਿਹੜੀ ਕੋਈ ਹੁਣ ਬੀਜਦਾ ਪੰਜਵੇਂ ਛੇਵੇਂ ਦਿਨ ਜੰਮੇ ਹੁੰਦੀ, ਚੌਥੇ ਪੰਜਵੇਂ ਦਿਨ।
ਹਾਂ, 10 12 ਤੇ ਮੈਂ ਨਾ ਵੱਧੇ ਬਹੁਤ ਲੇਟ ਜੰਮੀ ਐ।
12 ਦਿਨ ਲੈ ਲਏ ਤੇ।
ਮਹੀਨੇ ਦੀ ਹੋ ਗਈ ਆਪਣੀ ਇਹ।
ਹਾਂ, 8 ਤਰੀਕ ਨੂੰ ਹੋ ਗਈ, 8 ਨੂੰ ਬੀਜੀ ਦੀ ਮਤਲਬ 7 8 ਨੂੰ।
ਹਾਂ, 7-8 ਮਹੀਨੇ ਦੀ ਹੋ ਗਈ।
ਚਲੋ 28 ਦਾ ਤਾਂ ਅੱਜ ਮਿਲਾ ਲਾ, ਉਹੀ 10 ਤਰੀਕ ਨੂੰ 7 8 ਦੀ ਹੋ ਗਈ।
ਹਾਂ ਹਾਂ,
ਦਿਨਾਂ ਮੁਤਾਬਕ 30 ਦਿਨ ਦੀ ਹੋ ਗਈ ਅੱਜ।
ਚਲੋ 100-150 ਕੁਇੰਟਲ ਹੋ ਜਾਵੇ ਬਥੇਰੀ ਐ।
ਨਹੀਂ ਚਲੋ ਉਹ ਤਾਂ ਜਿੰਨਾ ਦਾਣਾ ਪਾਣੀ ਆ ਪੈਣੀ ਆਈਡੀਆ ਲਾਈ ਜਾਈਏ ਆਪਾਂ।
ਹੂੰ ਹੂੰ <laughs>
ਹਲੇ ਖਬਰੇ ਕਿੰਨੇ ਖੱਲੇ ਝੋਲੇ ਆਉਣੇ ਇਹਦੇ ਪਰ, ਕਾਹਦੀ ਨੇ ਐਡੀ ਐਡੀ ਹੋਣਾ, ਫੇਰ ਹੀ ਨਾ ਟਾਲ ਪਰ ਜਾਣਾ।
ਕੋਈ ਪਤਾ ਨਹੀਂ। ਆਹ ਔਰ ਹੋਰ ਹੈ ਮੈਂ ਹੁਣ ਆਪਾਂ ਨੂੰ 5-6 ਕਿਲੋਮੀਟਰ ਪੈ ਜਾਂਦਾ ਉਰੇ ਤੇ।
ਹਾਂ,
ਉਰੇ ਜੇ ਕੋਈ ਡੰਗਰ ਡੁੰਗਰ ਵੀ ਆ ਗਿਆ, ਉਰੇ ਕਿਹੜੇ ਇੰਨੀ ਛੇਤੀ ਆ ਹੋਣਾ ਨੇ ਗੇੜਾ ਮਾਰਨਾ।
ਉਹੀ ਗੱਲ ਕਰਦਾ ਮੈਂ ਤੈਨੂੰ।
ਉੱਧਰ ਜੇ ਦੋ ਚਾਰ ਦਿਨ ਡੰਗਰ ਵੜ ਗਿਆ, ਕੋਈ ਸਾਨ ਵੜ ਗਿਆ ਵਿੱਚ।
ਬਾਕੀ ਸਭ ਤੋਂ ਬੜੀ ਗੱਲ ਰੇਟ ਦੀ ਆ।
ਹਾਂ,
ਉਹ ਤੇਰੇ ਸਾਹਮਣੇ ਜਵੀ ਨੂੰ ਕੋਈ ਪੁੱਛ ਨਹੀਂ ਰਿਹਾ, ਰੁਲਦੀ ਆ ਜਵੀ, ਇੰਨੀ ਡੈਮ ਆਈ ਆ।
ਇਹ ਤਾਂ ਹੈ, ਜਵੀ ਰੁਲਦੀ ਹੈ। ਅੱਛਾ, ਮੈਂ ਜਦ ਪਾਣੀ ਲਾਉਣ ਤਾਂ ਮੈਂ ਵੀ ਪਰਸੋਂ ਵਿੱਚ ਘੁੰਮਦਾ ਤਾ, ਜਦ ਵੀ ਦੇਖਿਆ ਜੇ ਕੋਈ ਕੋਈ ਦਾਣਾ ਜੰਮ ਵੀ ਰਿਹਾ ਵਿੱਚ, ਜਿਹੜਾ ਨਾ ਕਣੀਆਂ ਤੇ ਸਰਾਬੇ ਹੋਏ ਤੇ ਦਾਣਾ ਪਿਆ ਤਾ, ਉਹ ਬਾਅਦ ਚ ਜੰਮ ਤੁਰਿਆ ਏ।
ਉਹ ਹੁਣ ਪਾਣੀ ਤੈਨੂੰ ਆ ਦੇਖ, ਉਹ ਦਾਣਾ ਦੇਖ।
ਹਾਂ।
ਉਹ ਦੇਖ ਕਿੰਨਾ ਕੁ।
ਹਾਂ।
ਆਹਾ।
ਉਹ ਮੀਂਹ ਕੇ ਸਲਾਬ ਤੇ ਜੰਮਿਆ ਜਾਂ ਮੀਂਹ ਪਿਆ।
ਉਹ ਸਲਾਬ ਤੇ ਜੰਮਿਆ। ਜਿਹੜਾ ਕੋਈ ਹੁਣ ਜੰਮੂ, ਉਹ ਪਾਣੀ ਤੇ ਜੰਮਣਾ।
ਹਾਂ ਹਾਂ, ਉਹ ਪਾਣੀ ਤੇ ਜੰਮਣਾ ਹੈ।
ਬਸ ਦਾਣਾ ਮਤਲਬ ਕਹਿਣ ਦਾ ਭਾਵ ਤੁਰ ਕੇ ਨਾ ਹੋ ਗਿਆ ਹੋਵੇ ਪੈਣਾ, ਜਿਹੜਾ ਸ਼ੁਰੂ ਚ ਤੁਰ ਲਿਆ ਫਿਰ ਉਹ ਸੁੱਕ ਜੇ ਕਰਦਾ।
ਠੀਕ ਹੈ।
ਜੇ ਉੱਕਣਾ ਹੀ ਪਿਆ ਰਿਹਾ ਦਾਣਾ, ਫਿਰ ਉਹ ਪਾਣੀ ਲੱਗੇ ਤੇ ਜੰਮਿਆ ਹੁੰਦਾ।
ਹਾਂ, ਠੀਕ ਠੀਕ ਹੈ।
ਦੇਖ, ਤੈਨੂੰ ਲੱਗ ਜਾਣਾ ਪਤਾ ਹੁਣ ਆਹ ਚੀਜ਼ ਦੇਖਦਾ ਰਹੀਂ, ਜੇ ਇੱਥੇ ਕੋਈ ਦਾਣੇ ਹੋਰ ਜੰਮੇ ਆਏ ਤਾਂ ਇਹਦਾ ਮਤਲਬ ਸੁੱਕ ਚ ਤੇ, ਜੇ ਨਾ ਜੰਮੇ ਤਾਂ ਇਹਦਾ ਮਤਲਬ ਬੀਜੇ ਘੱਟ ਤਾਂ, ਪਰ ਇੰਨਾ ਵੀ ਸਿੱਧਾ ਨਹੀਂ ਹੋ ਸਕਦਾ।
ਹਾਂ ਹਾਂ, ਠੀਕ ਹੈ। ਹਾਂ ਹਾਂ, ਇਹਨੇ ਵੀ ਸਿੱਧੇ ਆਪਾਂ ਬੀਜ ਵੀ 30 ਕਿਲੋ ਹੀ ਪਾਇਆ ਕਿੱਲੇ ਦਾ।
ਜੱਸਿਆਂ ਨੇ ਵੀ 30 ਪਾਇਆ ਉਹਨਾਂ ਨੇ।
ਅੱਛਾ, ਉਹਨੇ ਕਦੋਂ ਬੀਜੀ ਹੈ?
ਉਹਨੇ ਵੀ ਡਰਿਲ ਗੱਲ ਆਪਣਾ ਗੱਲ।
ਠੀਕ ਆ।
ਵਧੀਆ, ਉਹਦੇ ਵੀ ਕਹਿੰਦਾ ਮੈਂ ਉਹਨਾਂ ਦੇ।
ਉਹਦਾ ਹੁਣ ਜਿਹੜਾ ਬੂਟਿਆਂ ਵਾਲਾ ਵਿਹਲਾ ਹੋਣਾ ਏ, ਉਹ 'ਚ ਵੀ ਮੱਕੀ ਬੀਜਣੀ ਹੈ।
ਅੱਛਾ ਅੱਛਾ।
ਹਾਂ, ਉਹ ਵੀ ਡਰਿੱਲ ਕਰ ਦੇਖੂਗੇ।
ਨਹੀਂ ਤਾਂ ਮੂੰਗੀ ਮਾਹ ਬੀਜ ਹੋ ਜਾਣਾ ਤੇ ਬਹੁਤ ਵਧੀਆ, ਪਰ ਬਹਿਣਾ
ਹਾਂ, ਬਹਿਣਾ ਦਾ ਚੱਕਰ ਉਹੀ।
ਨਹੀਂ ਤਾਂ ਮੂੰਗੀ ਮਾਹਾਂ ਦਾ ਟਾਈਮ ਆ ਹੁਣ।
ਹੂੰ ਹੂੰ ਹੂੰ।
ਮੱਕੀ ਆਏ ਆ, ਮੱਕੀ ਦਾ ਕੋਈ ਰੇਟ ਦਾ ਨਹੀਂ ਪਤਾ ਹੁੰਦਾ, ਬਾਅਦ ਚ ਹੋ ਜਾਂਦੀ ਆ ਨਾ ਬਹੁਤ।
ਹਾਂ, ਹੋ ਜਾਂਦੀ ਬਹੁਤ। ਹੁਣ ਆਲੂ ਆਲੂ ਵਾਲਾ ਸਭ ਮੱਕੀ ਬੀਜ ਹੋਣੀ ਹੈ, ਆਲੂ ਆਲੂ ਵਾਲੇ 'ਚ।
ਪਰ ਜਿਹੜੀ ਹੈਂ ਹਾਂ, ਪਰ ਜਿਹੜੀ ਤੇਰੀ ਮੂੰਗੀ ਮਾਹ ਉਹ ਵਧੀਆ ਰਹਿਣੇ ਤੇ ਪੰਗਾ ਬਹਿਣਾ ਦਾ ਏ, ਨਹੀਂ ਚੁੱਪ ਕਰਕੇ ਡਰਿਲ ਕਰ ਦੇਣੇ ਤੇ।
ਹਾਂ ਹਾਂ, ਇਹ ਤਾਂ ਹੈ।
ਚੱਲ ਦੇਖਣਾ ਲੋਟ ਆ, ਬਾਕੀ ਕੋਈ ਵੀ ਫਸਲ ਤਾਂ ਲੋਟ ਆਈ ਦੀ ਹੁੰਦੀ ਆ।
ਹੂੰ ਹੂੰ।
ਹੁਣ ਪਿਆਜ਼ਾਂ ਨੇ ਠੋਕੇ ਦਿੱਤੇ,
ਲੋਟ ਆਈ ਦੀ। ਹੂੰ ਹੂੰ। ਅੱਛਾ,
ਆਪਣੇ ਪਿਆਜ਼ ਹਾਲੇ ਬਹੁਤ ਵਧੀਆ ਖੜੇ ਆ ਇੱਧਰ।
ਪਰ ਰੇਟ ਨਹੀਂ ਡਾਊਨ ਆ ਰਿਹਾ ਪਿਆ ਦਾ। ਮੈਂ ਅੱਜ ਵੀ ਲੈ ਕੇ ਆਇਆ ਤੇ 100 ਦੇ ਉਹੀ 3 ਕਿਲੋ ਦਿੰਦੇ ਆ।
ਪਿਆਜ਼ ਦਾ ਉਹ ਤਾਂ ਆ ਜਾਣਾ ਜਦੋਂ ਪਟਾਈ ਸ਼ੁਰੂ ਹੋਣੀ ਹੈ, ਹਲੇ ਪਟਾਈ ਨਹੀਂ ਨਾ ਹੋ ਰਹੀ।
ਹੂੰ ਹੂੰ।
ਜਦੋਂ ਪਟਾਈ ਯਾਰ ਗੋਭੀ 2-4 ਰੁਪਏ ਹੋ ਗਈ ਤੀ ਹੁਣ ਮੰਡੀ ਵਿੱਚ, ਜ਼ਿਮੀਦਾਰਾਂ ਨੇ ਜਿਹੜੀ ਵੇਚਣੀ ਆ, ਪਰ ਸਬਜ਼ੀ ਮੰਡੀ 'ਚ ਥੋੜਾ 15-20 ਰੁਪਏ ਤੇ ਘਟੀ ਆ।
ਹਾਂ ਹਾਂ ਹਾਂ, ਨਹੀਂ ਘਟਦੀ, ਪਰ ਹੁਣ ਹੋਲੇ ਕਰਕੇ ਥੋੜ੍ਹਾ ਜਿਹਾ ਹੁਣ ਫੇਰ ਰੇਟ ਵਧੂਗਾ।
ਹੁਣ ਤਾਂ ਰੇਟ ਵਧਣਾ ਹੀ ਹੋਲੇ ਕਰਕੇ, ਹੋਲੇ ਹੁਣ ਗੋਭੀ ਦੇ ਪਕੌੜੇ ਚੱਲਣੇ ਆ ਲੰਗਰ।
ਹਾਂ ਹਾਂ। ਚਲੋ ਗੱਲ ਵਾ, ਮੈਂ ਪਾਣੀ ਮੱਕੀ ਦਵੇ ਨਾ ਬਸ ਹੁਣ ਪਾਣੀ ਤੇ, ਇੱਕ ਪਾਣੀ ਲੱਗਿਆ ਵਾ ਨਾ।
ਧੁੱਪਾਂ ਬਹੁਤ ਆ, ਦਬਣ ਨਹੀਂ ਦਿੰਦੀ।
ਹਾਂ, ਅੱਛਾ, ਹੁਣ ਲੱਗ ਜਾਣਾ ਬਸ ਪੈਰ ਖੜਨ ਲੈ ਇੰਨਾ ਖੇਤ ਫੇਰ ਵੀ ਉਹ।
ਇਹ ਡਾਕਰ ਆ, 4 ਦਿਨ ਲੱਗ ਜਾਣੇ ਤੇਰੇ।
ਹਾਂ, ਬਸ ਜਿੱਦਣ ਬੱਤ ਆ ਗਿਆ ਮੈਂ ਉਦਣ ਯੂਰੀਆ ਥੈਲਾ ਮਾਰਨਾ ਫੇਰ ਇੱਕ।
ਉੱਧਰਲੇ ਖੇਤ ਨਹੀਂ ਹੈਗੇ ਵੀ ਅੱਜ ਪਾਣੀ ਲਾਇਆ ਕੱਲ੍ਹ ਨੂੰ ਪੈਰ ਖੜ ਜਾਣਾ।
ਇਹ ਤਾਂ ਹੈਗਾ ਹੀ ਆ ਫਿਰ।
ਇਹ ਡਲਿਆਂ ਵਾਲੀ ਆ ਡਾਕਰ ਦੇ ਲੈ, ਕਿੰਨੇ ਡਲੇ ਦੇ ਸਭ ਬਰਾਬਰ ਹੋ ਕੇ ਹੁਣ ਹੋ ਗਈ ਉਹ ਕਿ ਨਹੀਂ?
ਹੂੰ ਹੂੰ। ਹਾਂ ਹਾਂ, ਆ ਦੇ ਇੱਕ ਗੱਲ ਹੈ, ਚਾਹੇ ਵੱਟ ਜਿਹੀ ਜਿਹੀ ਮਰਜ਼ੀ ਪਾ ਦਿਓ, ਜੋ ਹਲਕੀ ਜਿਹੀ ਹੋਵੇ ਉਹੀ ਖੜੀ ਰਹਿੰਦੀ, ਉਹੀ ਨੀ ਟੁੱਟਦੀ।
ਉਹ ਫਿਰ ਡਲਾ ਉੱਥੇ ਹੀ ਬਣ ਜਾਂਦਾ ਏ।
ਹਾਂ ਹਾਂ।
ਚੱਲ।
ਚਲੋ ਦੇਖਦੇ ਹਾਂ ਫਿਰ ਪਿੰਡ ਜਾ ਕੇ ਫਿਰ। ਲਓ ਜੀ, ਪੀਰੋ ਜੀ ਨੇ ਲੱਗੇ ਟਰਾਲਾ ਕੱਢਣਾ। ਨਹੀਂ ਚੜਦਾ, ਨਹੀਂ ਨਹੀਂ, ਟਰਾਲੀ ਲਾਲ ਹੈ ਜੀ। ਹਾਂ, ਪਿੱਛੇ ਲੈ ਪਿੱਛੇ।
ਲੰਬੜਦਾਰ, ਡਰਾਈਵਰ ਲਾ ਮਾੜੀ ਜੀ। ਮਾੜੀ ਜੀ ਫੱਟੀ ਲਾ, ਫੱਟੀ, ਫੱਟੀ, ਫੱਟੀ ਲਾ। ਮਾੜੀ ਜੀ ਫੱਟੀ ਲਾ ਥੱਲੇ। ਏਦਾਂ ਚੜ੍ਹੇ ਕਰਦੀ, ਫੱਟੀ ਬਿਨਾਂ ਟਰਾਲੀ ਨਹੀਂ ਚੜ੍ਹੇ ਕਰਦੀ ਕਦੇ। ਫੱਟੀ ਬਿਨਾਂ ਟਰਾਲੀ ਨਹੀਂ ਚੜ੍ਹੇ ਕਰਦੀ। ਅੱਛਾ, ਇਹ ਡਰਦਾ ਹੈ ਵੀ ਕਿਤੇ ਹਿੱਸਾ ਨਾ ਪੱਟ ਹੋ ਜਾਵੇ।
ਟਾਇਰ ਚੱਕ ਹੋਇਆ ਉਰੇ।
ਉਹ ਲਾਲ ਤਾਂ ਫਿਰ।
ਜੋੜਾ ਚੱਕ ਹੋਇਆ ਇੱਧਰਲਾ।
ਲਾਲ ਤਾਂ ਲਾਲ। ਚੱਲ। ਉਹ ਲੰਬੜਦਾਰ, ਫੱਟੀ ਬਿਨਾਂ ਟਰਾਲੀ ਨਹੀਂ ਚੜ੍ਹੇ ਕਰਦੀ ਜੇ ਲਾਲ ਹੋਵੇ।
ਲਓ ਜੀ, ਜੱਲੇ ਦੀ ਕਣਕ ਨਹੀਂ ਆਏ ਤੇ ਜਿਹੜੀ ਇਹਨੇ ਗੰਨੇ 'ਚ ਬੀਜੀ ਦੀ, ਬੈੱਡਾਂ ਵਾਲੀ ਕਣਕ ਕਹਿੰਦੇ ਜਿਹਨੂੰ। ਲਓ ਜੀ, ਬਹੁਤ ਵਧੀਆ ਕਣਕ ਖੜੀ ਹੈ। ਉਹ ਮੈਂ ਠੀਕ ਹੈ ਕਣਕ ਇਹ? ਸਕੀਮ ਪਾਸ ਹੈ, ਪਰ ਵੀ ਬੀਜੀ ਦੀ ਨੇ ਤਾਂ। ਲਓ ਜੀ, ਵਿੱਚ ਗੰਨਾ ਜੰਮਿਆ ਹੋਇਆ ਨਾ, ਸਿਆੜਾਂ 'ਚ ਐਨ ਸਿਆੜ ਦਿਖਦੇ ਆ। ਤੇ ਬੈੱਡਾਂ 'ਤੇ ਕਣਕ ਹੈ, ਬਾਕੀ ਵਿੱਚ ਬੂਟੇ ਲਾਤੇ। ਬਾਕੀ ਪੁੱਛਦੇ ਆ ਪੰਮੇ ਨੂੰ।
ਮੈਂ ਪੁੱਛਣਾ, ਮੈਂ ਕਿਤੇ ਲੁਧਿਆਣਾ ਯੂਨੀਵਰਸਿਟੀ ਦਾ ਵਾਈਸ
ਨਹੀਂ, ਨਹੀਂ, ਸਾਡੇ ਵਾਸਤੇ ਇੰਜੀਨੀਅਰ ਹੈ ਤੂੰ। ਵੈਸੇ ਠੀਕ ਹੈ ਪੰਮੇ, ਜੇ ਕਹੋ ਭਈਆਂ ਦੇ ਵੱਢ ਹੋ ਜਵੇ। ਸਰੋਂ ਨਾਲੋਂ ਠੀਕ ਹੈ ਮੈਂ ਕਹਿੰਦਾ।
ਠੀਕ ਹੈ, ਠੀਕ ਹੈ।
ਸਰੋਂ ਆਇਆ ਵੀ ਸਰੋਂ ਗੰਨੇ ਨੂੰ ਬਹੁਤ ਜ਼ਿਆਦਾ ਦੱਬ ਲੈਂਦੀ ਹੈ।
ਦੱਬ ਜ਼ਿਆਦਾ ਲੈਂਦੀ ਆ, ਉਹ ਸਰੋਂ ਵੱਢ ਪਹਿਲਾਂ ਹੋ ਜਾਂਦੀ ਕਣਕ ਨਾਲੋਂ।
ਹਾਂ।
ਪਰ ਇਹਦੇ ਵਿੱਚ ਐਂ ਆ ਵੀ ਸਨਕੋਰ ਸਨਕੂਰ ਵੱਜ ਕੇ ਸਾਫ਼ ਹੋ ਜਾਂਦੀ ਆ।
ਹਾਂ।
ਸਰੋਂ 'ਚ ਸਪਰੇਅ ਨਹੀਂ ਵੱਜਣੀ।
ਹਾਂ, ਸਪਰੇਅ ਨਹੀਂ ਵੱਜਣੀ।
ਉਹਦੀ ਤਾਂ ਗੜਾਈ ਹੋਣੀ।
ਹਾਂ, ਹਾਂ। ਇਹਦੇ ਚੱਲ, ਇਮਾਂ ਜਿਕਾ ਹੈ ਮਾੜਾ ਮੋਟਾ ਹੀ ਹੈ, ਉਹ ਵੀ ਜੇ ਹਾਂ।
ਹੋਣਾ ਹੀ ਨਹੀਂ ਜੇ ਸਪਰੇਅ ਵੱਜਣੀ। ਹੁਣ ਇਹਨੇ ਜਿੱਦਾਂ ਕਰੀ ਆ, ਇਹਨੇ ਸਨਕੋਰ ਪਾ ਕੇ ਕਰਤੀ। ਕਣਕ ਨੂੰ ਸਨਕੋਰ ਕੁਝ ਕਹਿੰਦੀ ਨਹੀਂ ਇੰਨਾ।
ਹਾਂ।
ਇਹ ਉਹਨੇ ਸਾਫ਼ ਕਰਤਾ ਕੱਖ।
ਐਨ ਸਾਫ਼ ਪਈਆਂ।
ਊਂ ਵੀ ਜੇ ਸਨਕੋਰ ਮਾਰਦੇ ਤਾਂ ਵੀ ਕੁਝ ਨਹੀਂ ਕਹਿਣਾ।
ਹਾਂ।
ਕਿਉਂਕਿ ਕਣਕ ਨੂੰ ਕਿਹੜਾ ਕੋਈ ਕਹਿਣਾ ਉਹਨੇ।
ਕੁਝ ਨਹੀਂ ਕਹਿਣਾ ਉਹਨੇ। ਲਓ ਜੀ, ਕਣਕ ਠੀਕ ਹੈ, ਇਹਨੇ ਨਾਲੇ ਸਪਰੇਅ ਕਰਨੀ ਸੌਖੀ, ਮੈਂ ਕਹਿੰਦਾ ਜੀ ਮਾਂ। ਜਿੱਕਾ ਮਰਜ਼ੀ ਤੋਰੇ।
ਹਾਂ। ਇਹਦੀ ਤਾਂ ਗੜਾਈ ਵੀ ਸੌਖੀ ਹੈ, ਜੇ ਹੁਣ ਵੀ ਗੜਾਈ ਕਰਾ ਲਈ।
ਹਾਂ।
ਜੇ ਕਰਾਉਣੀ।
ਜੇ ਵਿੱਚੋਂ ਗੜਾਈ ਕਰਾਉਣੀ ਵੀ ਹੈ।
ਲਾਈਨ ਲਾਈਨ ਦੀ।
ਹਾਂ, ਹਾਂ। ਲੈ, ਵੀ ਤੇ ਐ ਸਾਫ਼ ਪਈਆਂ, ਆ ਕਿਤੇ ਕਿਤੇ ਕਣਕ ਦਾ ਦਾਣਾ ਗਿਰ ਜਾਂਦਾ ਕੋਈ ਕੋਈ। ਪਰ ਇੱਕ ਦਾਣਾ ਲੈ ਭਾਵੇਂ ਇੱਕ ਦਾਣਾ ਗਿਰਿਆ ਬਾਹਰ।
10-10 ਡੱਕੇ ਆ।
ਦੇਖ ਲੈ ਕਿੰਨਾ ਬੂਝਾ, ਗਿਣ ਕੇ ਦੇਖ ਬੱਲਾਂ ਇਹਦੀਆਂ। ਗਣੀ ਬਣੀ ਆ।
ਬਹੁਤ ਡੱਕੇ ਬਣਦੇ ਆ।
ਲਓ ਜੀ, ਤੇ ਬਣੇ ਵੇ ਐ 2, 4, 6, 8, 10, 12, 14, 16, 18, 20, 22, 24, 26, 28, 30, 31, 32, 33।
22। 33 ਰੱਖੇ ਆ।
ਥੱਲੇ ਇੱਕ ਰਹਿ ਗਈ, 34। 34 ਬੱਲਾਂ ਲੱਗੀਆਂ ਹੋਈਆਂ, ਦੇਖ ਲੈ ਇੱਕ ਉਹਨੂੰ, ਇੱਕ ਡੱਕੇ ਨੂੰ।
ਇੱਕ ਡੱਕੇ।
ਪਰ ਬੁੱਝ ਨੂੰ ਆਏ, ਬੁੱਝ ਨੂੰ ਹਵਾ ਬਥੇਰੀ ਲੱਗਦੀ ਸੀ ਆਲੇ ਦੁਆਲੇ ਤੇ।
ਬਹੁਤ ਜ਼ਿਆਦਾ। ਤਾਂ ਹੀ ਹੁੰਦਾ ਇਹ।
ਹਾਂ। ਲਓ ਜੀ, ਇੱਕ ਉਹ ਗਾਹਾਂ ਖੜਾ ਹੈ ਵਿੱਚੇ।
ਹਾਂ, ਠੀਕ ਆ।
ਚੱਲੀਏ ਫਿਰ।
ਚਲੋ।
ਆਓ ਜੀ, ਮਿਲੋ ਤੇ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਮਿਲੋ ਜੀ ਕਾਲੇ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਕਾਲੇ, ਜਿੱਕਣ ਨਾ ਕਹਿੰਦੇ ਹੁੰਦੇ ਵੀ ਸਰੀਰ ਦਾ ਚੈੱਕਅਪ ਕਰਾਉਣਾ ਚਾਹੀਦਾ ਥੋੜ੍ਹੀ ਦੇਰ ਬਾਅਦ, ਉੱਕਣਾ ਚ ਪੰਮੇ ਦਾ ਸਾਰੇ ਖੇਤਾਂ ਕੰਨੀ ਗੇੜਾ ਮਾਰ ਕੇ ਲਿਆ, ਇਹ ਵੀ ਡਾਕਟਰ ਹੈ ਨਾ।
ਡਾਕਟਰ ਸਾਲਾ ਆਪਣੇ ਖੇਤ ਦਾ ਪਤਾ ਨਹੀਂ ਲੱਗਾ ਕਿਹੜਾ ਨੂੰ ਕਿਆ ਬਿਮਾਰੀ।
ਰੋੜਾ।
ਆਹ, ਬਸ ਠੀਕ ਹੈ ਗੱਲ।
ਉਹ ਘਰ ਦਾ ਜੋਗੀ ਜੋਗ ਨਹੀਂ ਕਹਿੰਦਾ, ਬਾਹਰ ਦਾ ਜੋਗੀ
ਇਹ ਗੱਲ ਪੱਕੀ ਹੈ ਬਈ।
ਉਹ ਇਹਦਾ ਸਪਰੇਅ ਨੇ ਕੰਮ ਖਰਾਬ ਕਰਿਆ।
ਕਿਹਦਾ?
ਇਹਦਾ।
ਸਪਰੇਅ ਜ਼ਿਆਦਾ ਕਰਦੇ ਨੇ, ਉਧਰ।
ਜਿਹੜੇ ਇਹਨੇ ਸੁੱਕੇ
ਕੱਖ ਵਾਲੀ।
ਸਮਝੇ, ਸੁੱਕੇ ਸਪਰੇਅ ਕਰਤੀ ਆਪਾਂ ਨੇ, ਕੱਖ ਦੀ ਕਰੀ ਨਹੀਂ ਸੀ ਪਹਿਲਾਂ, ਸਮਝਿਆ ਗੱਲ?
ਉਹਦਾ ਅਸਰ ਹੈ।
ਉਹ ਮਿੱਟੀ ਘੱਟ ਹਿੱਲੀ ਆ ਉਹ।
ਹਾਂ।
ਜਗਦੀਪ ਦੇ ਘੁੰਮ ਗਿਆ ਰੋਟਾਵੇਟਰ।
ਉਹਦਾ ਅਸਰ ਹੈ।
ਉਹਦਾ ਅਸਰ ਰਿਹਾ ਹੀ।
ਜਗਦੀਪ ਦੇ ਸਹੀ ਆ।
ਜਗਦੀਪ ਦੇ ਬਹੁਤ ਫਰਕ ਤੇ ਨਾਲ ਯਾਰ।
ਗਾਹਾਂ ਜਾ ਕੇ ਦੇਖੀ ਆ?
ਉਹਦੇ ਬਾਅਦ ਤਾਂ ਬਹੁਤ ਸਾਰੇ ਜੰਮਦੇ।
ਉਹ ਆਪਣੀ ਪਨੀਰੀ ਤੀ।
ਅੱਛਾ।
ਜਿਹੜੀ ਮੁੱਲ ਵਾਲੀ ਪਨੀਰੀ ਦੇਖੀ ਆ?
ਮੁੱਲ ਵਾਲੀ ਮੈਂ ਨਹੀਂ ਦੇਖੀ।
ਫੇਰ ਉਹੀ ਦੋਸ਼ਾ ਛੱਡੀ ਜਾਂਦਾ ਵੀ ਤੀਰ ਹਨੇਰੇ 'ਚ ਛੱਡਣੇ ਵਾਲਾ।
ਉਹ ਬਾਈ ਨੇ ਉਹ ਲਾਣੇ ਨੂੰ ਲੇਟ ਕਰਤੀ, ਮੈਂ ਦੇਖੀ ਜਗਦੀਪ ਦੀ ਪਨੀਰੀ ਲਾਉਂਦੇ ਬਾਰੇ ਦੇਖੀ ਸੀ।
ਇੱਕ ਉਹਨੇ ਪਾਣੀ ਘੱਟ ਲਾਇਆ।
ਨਾ, ਪਾਣੀ ਦਾ ਚੱਕਰ ਨਹੀਂ ਤਾ, ਲਾਉਂਦੇ ਬਾਰੇ ਦੇਖ ਲਈ, ਉਹ ਗਮ ਗਈ ਤੀ ਪਨੀਰੀ।
ਉਹਦੀ ਨਾ ਇਹਨੇ ਪਨੀਰੀ ਲਿਆਂਦੀ ਇਕੱਠੀ।
ਇਕੱਠੀ ਥੋੜਾ ਮੈਂ ਅਲੱਗ ਲਿਆਇਆ, ਉਹ ਅਲੱਗ ਲਿਆਇਆ ਤਾ।
ਉਹ ਤਾਂ ਕਹਿੰਦਾ ਇਕੱਠੀ ਹੋ ਲਿਆਂਦੀ ਤੀ।
ਮੈਂ ਬਈ ਪਹਿਲਾਂ ਲਿਆ ਕੇ ਲਾਤੀ।
ਹਾਂ।
ਉਹਦੀ ਦੁਬਾਰਾ ਲੈ ਕੇ ਆਏ ਤੇ ਅਸੀਂ।
ਯਾਰ, ਗਮ ਗਈ ਉਹਦੀ ਪਨੀਰੀ, ਮੈਂ ਪੱਲੀਆਂ ਖੋਲ੍ਹਦੇ ਸਾਰੇ ਦੇਖ ਲਈ।
ਪਨੀਰੀ ਤਾਂ ਮੈਂ ਉਦੋਂ ਦੇਖੀ।
ਇਹ ਤਾਂ ਨਾ ਜਦੋਂ ਪਨੀਰੀ ਲਿਆਂਦੀ ਆਪਾਂ ਨੇ ਘਰ, ਇਹ ਤਾਂ ਰਾਤ ਨੂੰ ਫੋਲ ਹੋ ਜਵੇ।
ਬੋਲੀ ਤੀ, ਮੇਰੇ ਵਾਲੀ ਫੋਲੀ, ਤੂੰ ਉਹਨੇ ਨਹੀਂ ਫੋਲੀ ਹੈਗੀ।
ਬਸ ਫਿਰ ਉਹੀ ਫਰਕ ਪੈ ਗਿਆ।
ਉਹ ਡੱਕਾ ਮਰਨੇ ਵਾਲਾ ਨਹੀਂ।
ਉਹ ਯਾਰ ਸਾਡੀ ਨਹੀਂ ਮਰੀ, ਉੱਪਰ ਦੇਖ ਲਈ ਪਨੀਰੀ ਮੇਰੇ ਵਾਲੀ।
ਸਾਲੀ ਮੋਟੀ ਬਹੁਤ ਹੀ ਵੀ ਉੱਪਰ ਖੜੀ, ਦੇਖੋ ਗੰਨੇ में ਲਾਇਆ ਕਿਆ ਉਹਨੇ।
ਮੇਰੇ ਬੀਘਾ ਜਿਹੜਾ ਉੱਪਰਲਾ ਐਨ ਖੜੇ ਆ ਉਹ।
ਹਾਂ। ਨਾ ਹੁਣ ਗੱਠੇ ਠੀਕ ਨਹੀਂ?
ਉੱਪਰਲੇ ਠੀਕ ਆ।
ਫੇਰ ਹੇਠਲੇ ਨੂੰ ਕਿਆ ਹੋ ਗਿਆ?
ਹੇਠਲੇ ਨੂੰ ਬਿਮਾਰੀ ਪੈ ਗਈ, ਜੇ ਹੋ ਗਏ ਤਾਂ ਵੀ ਠੀਕ ਆ, ਨਹੀਂ ਸੇਵਾ ਤਾਂ ਚੱਲਦੀ ਆ ਉੱਥੇ ਕਿਆ। ਗੰਨਾ ਤਾਂ ਹੈਗਾ ਹੀ ਆ।
ਤੇ ਸਾਡੇ ਜੋਗੇ ਤਾਂ ਹੋਊ, ਸਾਡੇ ਜੋਗੇ ਤਾਂ ਹੋਊਗੇ ਜਿੰਨੇ ਜਿੰਨੇ ਕੁ ਅਸੀਂ ਵੱਟਣੇ ਆ।
ਇੰਨੇ ਕਿਹਦੇ ਖਾਤਰ ਦਾ ਹੋ ਜੂ। ਉਦੋਂ ਦਾ 3000 ਦਾ ਸਮਾਨ ਪਾਇਆ, ਚੜ੍ਹ ਵਿਚਾਰਾ ਪਿਆਜ਼ਾਂ ਦੇ ਨਾਂ ਗਿਆ ਅੱਧਾ, ਅੱਧਾ ਚੱਲ ਗੰਨੇ ਦੇ ਨਾਂ ਚੜ੍ਹਾਤਾ। ਖਾਣਾ ਤਾਂ ਗੰਨੇ ਨਹੀਂ ਹੈ ਜ਼ਿਆਦਾ।
ਜ਼ਿਆਦਾ ਕਾਰਾਗਰੀ ਵੀ ਮਾਰ ਲੈਂਦੀ ਹੈ।
ਕਾਰਾਗਰੀ ਕਰੀ ਕੇ ਦਾਤਾ ਤੇ।
ਤੈਨੂੰ ਮੈਂ ਦੱਸਦਾ, ਇੱਕ ਸਾਲ ਜੈਜ਼ੀ ਨੇ ਕੀ ਕਰਿਆ, ਜੈਜ਼ੀ ਨੇ, ਜੈਲੇ ਨੇ ਸਪਰੇਅ ਕਰਤੀ ਕੱਖ ਦੀ।
ਉਹ ਤਾਂ ਮੈਨੂੰ ਪਤਾ।
ਹਾਂ।
ਹੈਂ? ਗੱਠੇ ਬਹੁਤ ਆਉਂਦੇ ਸੀ ਮੋਟੇ ਮੋਟੇ ਗੱਠੇ। ਚੱਲ ਤਾਂ ਥੋੜੇ ਤੇ ਸਪਰੇਅ ਕਰੀ ਵੀ, ਉਹ ਸਾਲਾ ਗੁੰਡਾ ਜਿਹਾ ਥੱਲੇ ਹੀ ਰਹਿ ਗਿਆ, ਗੱਠਾ ਗੱਭੇ ਦੇ ਵਿਚਾਲੇ ਥੱਲੇ ਉੱਪਰ ਚੱਲ ਪਿਆ ਗੱਭੇ ਸਾਰਾ ਕੁੜੀ ਚੋਦ ਦਾ। ਗੱਠਾ ਗੱਠਾ ਹੀ, ਜਲੇਬੀ ਜੂੜੇ ਬਣੇ ਗੱਭੇ ਜਾ ਰਿਹਾ ਉਹਦੇ, ਜੜ ਥੱਲੇ ਹੀ ਰਹਿ ਗਈ। ਲਾਈਟ ਪਰ ਚੱਲ ਪਿਆ ਉੱਪਰ ਨੂੰ। ਅੱਕ ਨਹੀਂ ਹੋਇਆ।
ਇੱਕ ਨਹੀਂ ਹੋਇਆ ਤਾਂ।
ਹਾਂ।
ਉਹ ਤਾਂ ਚੱਲੀ ਜਾਂਦਾ ਹੁੰਦਾ ਵਾਧਾ ਘਾਟਾ।
ਕਾਰਾਗਰੀ ਕੋਈ ਨਹੀਂ ਹੁੰਦੀ।
ਉਹ ਤਾਂ ਲੋਟ ਆਈ ਦੀ ਫਸਲ ਆ।
ਲੋਟ ਆਈ ਦੀ।
ਲੋਟ ਆਈ ਦੀ।
ਚੱਲ ਇੱਕ ਗੱਲ ਹੈ, ਜਿੱਕਣ ਹੁਣ ਪੰਮੇ ਨੇ ਚਲੋ ਗਠੇ ਬਿਆਨ ਬਹਾਨੇ ਕੇ ਗਠੇ ਲਾਤੇ ਹੁਣ ਵੀ ਗੰਨੇ।
ਜਿਹੜਾ ਖੇਤ ਮਾ ਜਾ ਰਿਹਾ ਕਾਲੇ।
ਪਹੁੰਚ ਗਿਆ, ਇੱਕੇ ਲੈ ਕੇ ਆਇਆ ਪਤੰਦਰ ਉਹ।
ਕਿੰਨੇ ਕੁ ਲੱਗਣਾ ਟਾਈਮ ਉਹਨੂੰ? ਕਿੰਨਾ ਕੁ ਬਹੁਤ ਆਵਾ, ਇੰਨੀ ਕੁ ਤਾਂ ਹੈਗੀ ਆ।
ਲਾਗ ਲੱਗਦੀ ਹੈ ਕਣਕ।
ਮਾੜੀ ਮਾੜੀ ਠਾ ਦੇ ਉਹਨੂੰ, ਕਿਆ ਸੇਕ ਨਾ ਪਵੇ ਬਸ।
ਹਾਂ, ਹਾਂ।
ਇਹ ਤਾਂ ਊਂ ਹੁੰਦਾ ਵੀ ਗੰਨੇ
ਦਾ। ਸ਼ਾਮ ਨੂੰ ਜਾਣਾ।
ਉਹਦਾ ਨੰਬਰ ਸਵੇਰ ਤੱਕ ਆਉਣਾ।
ਸਹੀ ਆਉਣਾ।
ਜਾਣਾ ਸ਼ਾਮ ਨੂੰ ਟਰਾਲੇ ਕੋਲ ਉਹਨੇ।
ਪਤਾ ਨਹੀਂ ਕਦ ਜਾਣਾ।
ਦੇਖੂਗਾ ਹੁਣ ਸ਼ਾਮ ਨੂੰ।
ਉਹੀ ਲੈ ਜਵੇ।
ਇਸਕੋ ਮੋਟਰਸਾਈਕਲ ਖੜਾ ਹੋ ਰਿਹਾ, ਜਿਹਦਾ ਲਿਆਂਦੇ ਕਿ ਲਿਆ ਕੇ ਆਂਦਾ ਪਿਆ।
ਮੋਟਰਸਾਈਕਲ ਲੈ ਕੇ ਜਾਣਾ ਉਹਨੇ।
ਆ ਭਾਈ ਨੂੰ ਭੇਜ ਦੇ ਨਾਲ।
ਹਾਂਜੀ ਪ੍ਰਗਟ ਜੀ। ਹਾਂ, ਹਾਂ।
ਉਹਨਾਂ ਨੇ ਤਾਂ
ਕੋਈ ਨਾ। ਮੈਂ ਬਾਈ ਉਹਨੇ ਇੰਨਾ ਕਿਹਾ ਹੈ, ਕਹਿੰਦਾ ਕੋਈ ਗੱਲ ਨਹੀਂ।
ਮੌਸਮ ਚੇਂਜ ਹੋ ਜਾਂਦਾ।
ਮੌਸਮ, ਹਾਂ। ਗਰਮੀ ਹੋ ਜਾਂਦੀ।
ਹੁਣ ਫਿਰ ਤੂੰ ਵੀ ਕਰ ਲੈ।
ਗਰਮੀ ਹੋ
ਜਾਣਾ ਕਾਹਦਾ?
ਲਓ ਜੀ, ਬੋਲਾ ਵੀ ਆ ਗਿਆ ਉਧਰ। ਦੇਖੋ ਤਾਂ ਉਹੀ ਬੰਦਾ ਇਹ ਕਿ ਹੋਰ ਹੈ?
ਹਾਂ।
ਆ ਕਿੱਥੇ ਗਿਆ?
ਇਹ तो ਪਾਰ ਹੈ ਜੀ।
ਹਾਂ, ਮੈਂ ਪਛਾਣੇ, ਆ ਤਾਂ ਪਛਾਣੇ ਨਹੀਂ ਹੁੰਦਾ।
ਵੱਢ ਲਾ, ਵੱਢ ਲਾ।
ਵੱਢ ਲੈ।
ਵੱਢ ਲਾ, ਤੇਰਾ ਅਮਰੀਕਾ ਦਾ ਵੀਜ਼ਾ ਲੱਗ ਗਿਆ। ਟਰੰਪ ਤਾਂ ਇੱਧਰ ਨੂੰ ਭੇਜਦਾ, ਤੂੰ ਇੱਧਰ ਨੂੰ ਚੱਲ।
ਚੱਲ ਕੋਈ ਨਹੀਂ।
ਉਹ ਠੀਕ ਹੈ।
ਵਧੀਆ ਗਰਮੀ ਤੇ।
ਕਰ ਮੈਨੂੰ ਕਹਿ ਰਹੀ ਰੋਜ਼ ਨਹਾ ਇੱਕ ਵਾਰੀ।
ਚਾਹੀਦਾ ਨਹਾਉਣਾ।
ਗਰਮੀ ਹੋਣ ਲੱਗ ਗਈ।
ਕਹਿ ਕੇ ਨਹਾਉਣਾ ਪੈਂਦਾ, ਨਹਾਉਂਦਾ ਹੀ ਨਹੀਂ ਹੈਗਾ।
ਸਵੇਰੇ ਸਵੇਰੇ ਠੰਡ ਹੁੰਦੀ ਸਾਲੀ।
ਹਾਂ।
ਸ਼ਾਮ ਨੂੰ ਐਨ ਸਾਫ਼ ਸੁਥਰਾ ਰਹੇ।
ਪਰ ਅੱਜ ਵੀ ਠੰਡ ਹੈ ਨਹੀਂ ਦੀ ਨਹੀਂ ਸਵੇਰੇ ਵੀ।
ਠੰਡ ਕਿੱਥੇ ਆ ਹੁਣ? ਠੰਡ ਕਿਆ ਤੈਨੂੰ ਦੱਸਿਆ ਪਤਾ ਹੈਗਾ, ਮੀਂਹ ਉਹਦੇ ਕਰਕੇ ਹੌਲੀ ਨੂੰ ਤਾਂ ਗਰਮੈਸ਼ ਹੋ ਜਾਂਦੀ ਬਾਈ।
ਹਾਂ, ਹਾਂ।
ਹੌਲੀ ਨੂੰ ਮੀਂਹ ਵੀ ਪੈ ਜਾਂਦਾ।
ਪੈ ਵੀ ਜਾਂਦਾ।
ਹਾਂ।
ਜਾ ਕੇ ਹੀ ਹੋਲੀ ਨੂੰ ਇੱਥੇ।
ਜਾਇਆ ਕਿਤੇ ਬਹੁਤ ਦੂਰ ਹੈ, 40 ਕਿਲੋਮੀਟਰ ਪਰ ਆ ਜੇ ਜਾਣਾ।
ਫਿਰ ਚਲੋ।
14 ਤਰੀਕ ਦਾ।
ਟ੍ਰੇਨ ਚੜ੍ਹ ਜਾਓ ਸਾਰੇ ਚਲੇ।
ਤੁਰ ਕੇ ਜਾ।
ਟ੍ਰੇਨ ਚੜ੍ਹ ਕੇ।
ਮੋਟਰਸਾਈਕਲ ਲੈ ਜਾ ਆਪਣਾ, ਮੱਥਾ ਟੇਕ ਕੇ।
ਮੋਟਰਸਾਈਕਲ ਟ੍ਰੈਫਿਕ ਬਹੁਤ ਹੈ ਯਾਰ।
ਹੋਰ ਕਿਆ ਲੈ ਕੇ ਜਾਊਂਗਾ?
ਟ੍ਰੇਨ, ਟ੍ਰੇਨ ਠੀਕ ਹੈ, ਵਧੀਆ, ਨਾ ਉਹਨੂੰ ਟ੍ਰੈਫਿਕ ਦਾ ਚੱਕਰ ਹੈ ਕੋਈ।
ਲੱਗੀ।
ਹੈ ਵੀ, ਨਾ ਉਹਨੂੰ ਟ੍ਰੈਫਿਕ ਦਾ ਚੱਕਰ ਹੈ ਕੋਈ ਨਾ ਕੋਈ।
ਹਾਂ, ਵਿੱਚ ਤਾਰ ਦੇਣੇ ਜਾ ਕੇ। ਤੈਨੂੰ ਉਹ ਰੋਕ ਦੇਣਾ, ਉਹ ਰੁਕ ਜਾਓ, ਪਰਾਂ ਰੁਕ ਜਾਓ।
ਨਾ ਟ੍ਰੇਨ ਨੂੰ ਕਿਸੇ ਨੇ ਰੋਕਣਾ।
ਇਹ ਤਾਂ ਹੈ।
ਗੁਰਦੁਆਰਾ ਸਾਹਿਬ ਦੇ ਮੂਹਰੇ ਉੱਥੇ ਖੜਨੀ ਜਾ ਕੇ ਬਸ। ਉੱਥੇ ਫੇਰ ਐਂ ਘੁੰਮੋ ਸਾਰੇ ਗੁਰਦੁਆਰੇ, ਉੱਥੇ ਹੀ ਸਾਰੇ ਗੁਰਦੁਆਰੇ। ਉੱਥੇ ਆਪਣਾ ਫੇਰ ਚੜ੍ਹੇ ਹੋ।
ਚੱਲੀਏ ਫਿਰ?
ਚਲੋ ਚੱਲੀਏ।
ਚੱਲ ਦੇਖਦੇ ਆ, ਇਹ ਤਾਂ ਬਾਪੂ ਅੱਜ ਲੰਘ ਗਿਆ।
ਲੱਤ ਬਚਾ ਕੇ ਰੱਖੀ ਗਾ।
ਇਹ ਹੁਣ ਉਹ ਜਾਣੇ।
ਚਲੇ ਗਿਆ ਬਸ, ਲੰਘ ਜਾਣਾ ਉਹਨੇ।
ਲੈ ਕੇ ਜਾਣਾ ਉਹਨਾਂ ਨੇ, ਜੇ ਲੈ ਗਏ ਤਾਂ ਠੀਕ ਹੈ, ਨਹੀਂ ਨਾ ਸਹੀ।
ਹਾਲੇ ਤਾਂ ਅੱਜ ਦਸੇ ਹੋਈ ਅੱਜ। 11, 12, 12 ਨੂੰ ਆਰੰਭ ਹੋਣੇ ਅਖੰਡ ਪਾਠ।
ਲੱਗ ਗਏ ਹੋਣੇ ਲੰਗਰ ਨਹਿਰ ਪਰ?
ਨਹੀਂ, ਅਜੇ ਨਹੀਂ ਲੱਗੇ ਕੋਈ।
ਇਹ ਮਹਿਕਮਾ ਬਿੰਦਰ ਨੂੰ ਪਤਾ।
ਹਾਂ। ਨਾ, ਨਾ, ਜਾ ਕੇ ਆਉਣਾ ਅਸੀਂ। 12-13 ਨੂੰ ਗੇੜਾ ਮਾਰ ਕੇ ਆਉਂਗੇ ਸੜਕ ਪਰ ਯਾਰ।
ਨਾ, ਨਾ, ਇਹ ਲੰਗਰ ਲੱਗ ਜਾਂਦੇ ਆ, ਰੋਡ ਤਾਂ ਬਹੁਤ ਲੱਗਦੇ ਆ।
ਤਿਆਰੀ ਕਰਦੇ ਸੀ ਕੱਲ੍ਹ ਮੈਂ ਜਦ ਆਇਆ ਉੱਥੇ ਤੇ ਅਸੀਂ ਆਏ ਜਦ ਨਾ ਸਮਰਾਲੇ ਤੇ।
ਲੁਧਿਆਣੇ ਦੇ ਸਿੱਧਾ ਹੀ।
ਹਾਂ, ਨਹਿਰ ਤਾਂ ਬਹੁਤ ਲੰਗਰ ਹੁੰਦੇ ਆ।
ਨਹਿਰ ਨੂੰ ਆਉਂਦੇ ਸਭ।
ਨਹਿਰ ਨੂੰ।
ਜੇ ਸਮਰਾਲੇ ਤੇ ਇਹ ਜਿਹਾ ਲੱਗੇ ਵਿੱਚ ਤਿਆਰੀ ਕਰਨ।
ਦੇਖੋ, ਬਸ। ਠੀਕ ਆ, ਮੱਥਾ ਟੇਕਣ ਜਾਣਾ, ਜਿਹੜੇ ਫੁਕਰਪਣਾ ਕਰਦੇ ਉਹ ਗਲਤ ਹੈ।
ਹਾਂ, ਹਾਂ।
ਸਲਾਂਸਰ ਖੋਲ ਦੇਣੇ, ਡੈਕ ਲਾ ਦੇਣੇ ਲੰਬੀ ਲੰਬੀ ਆਵਾਜ਼ ਕਰਕੇ।
ਇਹਦੀ ਸਖਤਾਈ ਕਹਿੰਦੇ ਬਹੁਤ ਹੈ।
ਟਰੈਕਟਰ ਨਠਾਉਣੇ, ਮੋਟਰਸਾਈਕਲ ਦੇ ਸਲਾਂਸਰ ਖੋਲ ਦੇਣੇ।
ਹਾਂ, ਹਾਂ।
ਇਹਨਾਂ ਦਾ 35 ਫਰਕ ਚਲਾਣ ਇਹਨਾਂ ਦਾ ਹੋਵੇ, ਫੇਰ ਪਤਾ ਲੱਗਦਾ। ਹਾਂ, ਉਹ ਗਲਤ ਹੈ।
ਚਲੋ, ਊਂ ਟਰੈਕਟਰ ਸ਼ਿੰਗਾਰਨਾ ਆਪਣਾ, ਜਿੰਨਾ ਮਰਜ਼ੀ ਸ਼ਿੰਗਾਰ ਲਓ, ਲਾਈਟਾਂ ਜਿੱਕਾ ਮਰਜ਼ੀ ਲਾ ਲਓ।
ਆਰਾਮ ਨਾਲ ਆਓ।
ਹਾਂ, ਹਾਂ।
ਗਲਤ ਹੈ।
ਜਿਹੜੀ ਹੁੱਲੜਬਾਜੀ ਹੈ, ਹੁੱਲੜਬਾਜੀ ਹੈ। ਹਾਂ, ਹਾਂ।
ਹਾਂ।
ਲਓ ਜੀ, ਪਹੁੰਚ ਗਏ ਵੀ। ਲੈ ਭਾਈ।
ਮੈਨੂੰ ਤਾਂ ਯਾਰ ਤਾਂ ਲੈ ਲਿਆ।
ਪੰਮੇ ਦੇ ਲੈ ਲਾ, ਪੰਮੇ ਕੋਲ ਦੋ ਹੈ।
ਨਹੀਂ।
ਗਾਂ ਲੰਗਰ ਲੱਗਿਆ ਹੋਇਆ।
ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਤੀ। ਸਤਿ ਸ੍ਰੀ ਅਕਾਲ ਜੀ।